ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਫਾਰਮਟ੍ਰੈਕ ਸੱਠ ਬਾਰੇ, ਜੋ ਪਾਵਰ ਮੈਕਸ ਦੇ ਵਿੱਚ ਨਵਾਂ ਮਾਡਲ ਆਇਆ, ਇਹਦੇ ਵਿੱਚ ਕੀ ਫਰਕ ਕੀਤਾ ਉਹਦੇ ਬਾਰੇ ਆਪਾਂ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲੀ ਗੱਲ ਤਾਂ ਇਹ ਵੀ ਟਰੈਕਟਰ ਦੀ ਲੁੱਕ ਬਹੁਤ ਹੀ ਜ਼ਿਆਦਾ ਸੋਹਣੀ ਹੈ, ਬਹੁਤ ਸ਼ਾਨਦਾਰ ਟਰੈਕਟਰ ਬਣਾਇਆ ਹੈ, ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈ। ਫਰੰਟ ਤੋਂ ਸਟਾਰਟ ਕਰਾਂਗੇ। ਫਰੰਟ ਦੇ ਵਿੱਚ ਬੰਪਰ ਇਹਨੂੰ ਕੰਪਨੀ ਵੱਲੋਂ ਇਹ ਬੰਪਰ ਲੱਗਿਆ ਹੁੰਦਾ, ਜਿਹਦਾ weight ਤਕਰੀਬਨ ਅੱਸੀ ਕਿਲੋ ਆ। ਅੱਸੀ ਕਿਲੋ ਇਹਦਾ weight ਆ ਜੀ। ਕਦੇ ਟੋਜਨ ਪਾਉਣਾ ਪੈ ਜੇ ਤਾਂ ਹੁੱਕ ਵੀ ਕੰਪਨੀ ਵੱਲੋਂ ਇਹਨੂੰ ਅੱਗੇ ਲਾ ਕੇ ਦਿੱਤੀ ਗਈ। ਅੱਸੀ ਕਿਲੋ ਦਾ ਬੰਪਰ ਆ। ਸੁੱਕਾ ਏਅਰ ਕਲੀਨਰ ਆ ਇਹਦੇ, ਏਅਰ ਕਲੀਨਰ ਵਿੱਚ ਇਹਦੇ ਸੁੱਕਾ ਏਅਰ ਕਲੀਨਰ ਹੈ ਜੀ। ਪੰਜਾਹ ਤੋਂ ਪਚਵੰਜਾ ਕੈਟਾਗਰੀ ਦਾ ਟਰੈਕਟਰ ਆ ਇਹ। ਇਹਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਇਹਦਾ ਫਰੰਟ ਐਕਸਲ ਆ, ਇਹ ਖੁੱਲ੍ਹਦਾ ਜੀ, ਖੁੱਲ੍ਹਾ ਪੀੜਾ ਹੋ ਜਾਂਦਾ। ਫਰੰਟ ਵਾਲੀਆਂ ਲਾਈਟਾਂ ਐਲ ਈ ਡੀ, ਜਿਹੜੀਆਂ ਤੁਹਾਨੂੰ ਸਿਰਫ ਫਾਰਮਟ੍ਰੈਕ ਦੇ ਵਿੱਚ ਹੀ ਫਰੰਟ ਵਾਲੀਆਂ ਲਾਈਟਾਂ 'ਚ ਵੀ ਔਰ ਮਗਰਾੜ ਵਾਲੀਆਂ ਲਾਈਟਾਂ 'ਚ ਵੀ ਐਲ ਈ ਡੀ ਮਿਲੂਗਾ। ਬਹੁਤ ਸੋਹਣਾ ਟਰੈਕਟਰ ਬਣਾਇਆ ਗਿਆ ਹੈ। ਜੇ ਇਹਦੀ ਆਪਾਂ ਗੱਲ ਕਰੀਏ ਜੀ ਤਾਂ ਈ ਪੀ ਆਈ ਹਿੱਸੇ ਦੇ ਨਾਲ ਆਉਂਦਾ। ਇਹਦਾ ਸਟਿੱਕਰ ਵੀ ਤੁਹਾਨੂੰ ਲੱਗਿਆ ਮਿਲ ਜੂ, ਟੀ ਟਵੰਟੀ ਦਾ ਸਟਿੱਕਰ ਵੀ ਲੱਗਿਆ ਮਿਲ ਜੂ। ਪਾਵਰ ਮੈਕਸ ਦੇ ਨਾਮ ਨਾਲ ਇਹ ਆਉਂਦਾ ਟਰੈਕਟਰ। ਮੂਹਰਲੇ ਟਾਇਰ ਇਹਦੇ ਜੀ ਸੱਤ ਪੰਜਾਹ ਦੇ ਆ ਔਰ ਪਿਛਲੇ ਟਾਇਰ ਸੋਲਾਂ ਨੌ ਅਠਾਈ ਦੇ ਆ। ਪੈਂਤੀ ਸੌ ਦਸ ਸੀਸੀ ਦਾ ਇਹਦਾ ਇੰਜਣ ਆ। ਪੈਂਤੀ ਸੌ ਦਸ ਆਪਣੀ ਕੈਟਾਗਰੀ ਦੇ ਵਿੱਚ ਵਧੀਆ ਇਹਦਾ ਇੰਜਣ ਆ, ਬਹੁਤ ਜ਼ਿਆਦਾ ਵਧੀਆ। ਦੋ ਸੌ ਚਾਲੀ ਟਾਰਕ ਇਹ ਕੱਢਦਾ, ਦੋ ਸੌ ਚਾਲੀ ਟਾਰਕ ਕੱਢਦਾ ਜੀ। ਬੈਟਰੀ ਬਕਸਾ ਇਹਦਾ ਬਾਹਰ ਆਉਂਦਾ। ਪਾਵਰ ਮੈਕਸ ਦੇ ਨਾਮ ਨਾਲ ਇਹ ਆ ਰਿਹਾ। ਈ ਪੀ ਆਈ ਇਹਦਾ ਹਿੱਸਾ। ਇੰਜਣ ਵੀ ਬਹੁਤ ਹੈਵੀ ਲੱਗਿਆ ਹੋਇਆ ਹੈ। ਬਹੁਤ ਸੋਹਣਾ ਟਰੈਕਟਰ ਬਣਾਇਆ ਗਿਆ ਹੈ। ਪਿਛਲਾ ਹਿੱਸਾ ਦੇਖੋ ਤੁਸੀਂ ਕਿੰਨਾ ਹੈਵੀ ਆ। ਜਿੱਦਾਂ ਪਲੈਨਟਰੀ ਡਰਾਈਵ ਹੁੰਦਾ, ਉਹਦਾ ਫਾਰਮਟ੍ਰੈਕ ਈ ਪੀ ਆਈ ਦਾ ਨਾਮ ਦਿੰਦਾ, ਈ ਪੀ ਆਈ ਇਹਨੂੰ ਹਿੱਸਾ ਲੱਗਿਆ ਹੋਇਆ। ਪੰਜ ਸਾਲ ਵਾਰੰਟੀ ਆ ਜੀ ਇਹਦੀ, ਟਰੈਕਟਰ ਦੀ ਪੰਜ ਸਾਲ ਵਾਰੰਟੀ ਆ। ਜੋ ਇਹਦੀ ਲਿਫਟ ਕੰਪੈਸਿਟੀ ਆ ਉਹ ਪੱਚੀ ਸੌ ਕੇ ਜੀ ਆ, ਪੱਚੀ ਸੌ ਲਿਫਟ ਕੰਪੈਸਿਟੀ ਇਹਦੀ ਜੀ। ਗੱਲ ਕਰੀਏ ਲਾਈਟਾਂ ਦੀ ਤਾਂ ਲਾਈਟਾਂ ਵੀ ਇਹਦੇ ਵਿੱਚ ਪਿੱਛੇ ਐਲ ਈ ਡੀ ਲਾਈਆਂ ਗਈਆਂ, ਜਿਨ੍ਹਾਂ ਦੀ ਬਹੁਤ ਜ਼ਿਆਦਾ ਚਾਨਣ ਹੋਊਗਾ ਰਾਤ ਸਮੇਂ ਵੀ। ਤਿੰਨ ਸਿਲੰਡਰ ਦੇ ਨਾਲ ਇਹ ਟਰੈਕਟਰ ਆਉਂਦਾ ਜੀ। ਇੱਧਰ ਲੱਗਿਆ ਪਿਆ ਪਚਵੰਜਾ ਕੈਟੇਗਰੀ ਦਾ ਸਟਿੱਕਰ। ਮੈਟ ਵਗੈਰਾ ਇਹਨੂੰ ਇਹ ਨਾਲ ਹੀ ਲੱਗੇ ਆਉਂਦੇ ਆ। ਲੁੱਕ ਵਾਈਜ਼ ਵੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਟਰੈਕਟਰ, ਬਹੁਤ ਸ਼ਾਨਦਾਰ ਤੇ ਬਹੁਤ ਹੈਵੀ ਟਰੈਕਟਰ ਆ। ਕਈ ਕੰਪਨੀਆਂ ਦੀ ਹੁੱਕ ਨਹੀਂ ਨਾਲ ਆਉਂਦੀ ਜੀ, ਇਹਨੂੰ ਹੁੱਕ ਵਗੈਰਾ ਸਭ ਨਾਲ ਪਿੱਛੋਂ ਹੀ ਕੰਪਨੀ ਤੋਂ ਲੱਗੀ ਆਉਂਦੀ ਆ।
ਇੱਕ ਸ਼ਾਨਦਾਰ ਟਰੈਕਟਰ ਆ ਜੀ ਪੰਜਾਹ ਤੋਂ ਪਚਵੰਜਾ ਕੈਟਾਗਰੀ ਦਾ। ਇਹਦੀਆਂ ਕੁਝ ਖਾਸੀਅਤਾਂ ਤੁਹਾਨੂੰ ਮੈਂ ਵੀਡੀਓ ਦੇ ਐਂਡ ਤੇ ਦੱਸਦਾ। ਹਾਈ ਕੁਆਲਿਟੀ ਦੀ ਬੈਠਣ ਵਾਲੀ ਸੀਟ ਲੱਗੀ ਹੈ। ਜਿਹਦੀ ਆਪਾਂ ਗੱਲ ਕਰੀਏ ਉੱਪਰਲੇ ਕਲਸਟਰ ਦੀ ਤਾਂ ਬਹੁਤ ਸੋਹਣਾ ਮੀਟਰ ਵਗੈਰਾ ਇਹਦਾ ਬਣਾਇਆ ਗਿਆ ਹੈ। ਗੇਅਰਾਂ ਦੀ ਗੱਲ ਕਰੀਏ ਤਾਂ ਜੀ ਇੱਧਰ ਚਾਰ ਗੇਅਰ ਨੇ, ਪੰਜਵਾਂ ਬੈਕ, ਹਾਈ ਲੋ ਔਰ ਟੀ ਟਵੰਟੀ ਵਾਲਾ ਜਿਹਨੂੰ ਆਪਾਂ ਝੋਟਾ ਗੇਅਰ ਕਹਿ ਦਿੰਨੇ ਆ। ਪੀਟੀਓ ਵਾਲਾ ਕਲੱਚ ਜੀ ਅਲੱਗ ਤੋਂ ਦਿੱਤਾ ਗਿਆ ਹੈ। ਇੱਧਰ ਆਪਾਂ ਨੂੰ ਡਿਸਟ੍ਰੀਬਿਊਟਰ ਆ ਗਿਆ, ਇਹ ਇਹ ਦੋਨੇ ਆਪਣੇ ਲੈਫਟ ਦੇ ਲੀਵਰ ਆ ਗਏ ਔਰ ਇੱਧਰ ਇਹ ਪੀਟੀਓ ਲੀਵਰ ਆ ਗਿਆ। ਸੋਲਾਂ ਗੇਅਰ ਅੱਗੇ ਨੂੰ ਔਰ ਆਪਣੇ ਚਾਰ gear back. A B C D gear box the sticker ਵੀ ਲਾਇਆ ਗਿਆ। ਔਰ ਜਿਹੜੀਆਂ ਇਹਦੀਆਂ ਕੋਈ ਖਾਸੀਅਤਾਂ ਹੁਣ ਆਪਾਂ ਉਹਦੇ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਇਹਦੀ ਪੱਚੀ ਕੁਆਂਟਲ ਲਿਫਟ ਕਪੈਸਿਟੀ ਆ। ਕੋਈ ਜੈਕ ਲਾ ਕੇ ਨਹੀਂ ਬਣਾਈ ਗਈ, ਕੁਛ ਨਹੀਂ, ਵਿੱਚੋਂ ਹੀ ਪੱਚੀ ਕੁਆਂਟਲ ਆ। ਜੈਕ ਜੁੱਕ ਕੱਲ੍ਹ ਨੂੰ ਮਗਰੋਂ ਰਿਪੇਅਰ ਵੀ ਕੱਢ ਸਕਦੇ ਆ ਜਿਹੜੇ ਕੰਪਨੀਆਂ ਲਾਉਂਦੀਆਂ ਨੇ। ਪੰਜ ਸਾਲ ਵਾਰੰਟੀ ਆ, ਪੰਜ ਸੌ ਘੰਟੇ ਤੇ ਇਹਦੀ ਸਰਵਿਸ ਹੋਣੀ ਆ। ਟੀ ਟਵੰਟੀ ਗੀਅਰ ਬਾਕਸ ਆ, ਚਾਰ ਸਪੀਡ ਆ, ਆਮ ਟਰੈਕਟਰਾਂ ਦੇ ਤਿੰਨ ਸਪੀਡ ਹੀ ਆਉਂਦੇ ਆ। ਅੱਸੀ ਕਿਲੋ ਦਾ ਬੰਪਰ ਪਿੱਛੋਂ ਕੰਪਨੀ ਵੱਲੋਂ। ਟਰੈਕਟਰ ਦੀ ਲੰਬਾਈ ਵੀ ਜ਼ਿਆਦੇ ਆ, ਟਰੈਕਟਰ ਹੈਵੀ ਵੀ ਬਣਾਇਆ ਗਿਆ ਹੈ। ਬਾਕੀ ਆਪਾਂ ਵੀਡੀਓ ਦੇ ਵਿੱਚ ਨੰਬਰ ਦੇ ਦਿਆਂਗੇ ਤੁਹਾਨੂੰ, ਉਹਦੇ ਬਾਰੇ ਤੁਸੀਂ ਦੱਸ ਸਕਦੇ ਹੋ। ਸਭ ਤੋਂ ਇੱਕ ਮੇਨ ਗੱਲ ਇਹਦੇ 'ਚ ਇਹ ਸਟਿੱਕਰ ਵੀ ਲੱਗਿਆ ਹੋਇਆ ਇਹਦੇ, ਕੇਅਰ ਚੌਵੀ ਗੁਣਾ ਸੱਤ। ਇਹਦਾ ਮਤਲਬ ਇਹ ਹੈ ਜੀ ਇਹਦੇ ਤੇ ਇੱਕ ਡੱਬੀ ਅੰਦਰ ਲੱਗੀ ਆ, ਉੱਤੇ ਆਪਾਂ ਬਟਨ ਪ੍ਰੈਸ ਕਰਕੇ ਸਿੱਧਾ ਕਸਟਮਰ ਕੇਅਰ ਨੂੰ ਖੇਤ ਚੋਂ ਹੀ ਕਾਲ ਲਾ ਸਕਦੇ ਹਾਂ ਜੇ ਕੋਈ ਆਪਾਂ ਨੂੰ ਪ੍ਰੋਬਲਮ ਆ ਤਾਂ। ਪੀਟੀਓ ਦੀ ਗੱਲ ਕਰੀਏ ਤਾਂ ਪੰਜ ਸੌ ਚਾਲੀ ਰਿਵਰਸ ਤੇ ਮਲਟੀ ਸਪੀਡ ਪੀਟੀਓ, ਗੇਅਰਾਂ ਦੇ ਵਿੱਚ ਜੋ ਪੀਟੀਓ ਉਹ ਤੁਹਾਨੂੰ ਮਿਲਣਗੀਆਂ। ਖੁੱਲ੍ਹਾ ਡੁੱਲ੍ਹਾ ਟਰੈਕਟਰ ਆ, ਬਾਕੀ ਸ਼ਾਨਦਾਰ ਆ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਪੰਜਾਹ ਤੋਂ ਪਚਵੰਜਾ ਕੈਟਾਗਰੀ ਦਾ ਟਰੈਕਟਰ ਆ। ਕਿਸੇ ਵੀ ਕੰਪਨੀ ਦਾ ਜੋ ਪੰਜਾਹ ਤੋਂ ਪਚਵੰਜਾ ਕੈਟਾਗਰੀ ਦਾ ਆਉਂਦਾ, ਸਭ ਤੋਂ ਹੈਵੀ ਟਰੈਕਟਰ ਆ, ਸਭ ਤੋਂ ਵਧੀਆ ਸਮਾਨ ਇਹਨੂੰ ਲੱਗਿਆ ਹੋਇਆ। ਬਾਕੀ ਤੁਸੀਂ ਕਮੈਂਟਾਂ 'ਚ ਦੱਸ ਸਕਦੇ ਹੋ ਜੀ। ਧੰਨਵਾਦ।